ਨੂੰ ਤੇ ਵੇਖ, ਆਪਣੀ ਰਹਿਣੀ ਨੂੰ ਤੇ ਵੇਖ। ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਪਿਆਰਾ ਪੈਰਾਂ ਤੋਂ ਲੈ ਕੇ ਸਿਰ ਤੱਕ ਰੂੰ ਚ ਸੜ ਗਿਆ, ਅੱਗ ਲਾ ਦਿੱਤੀ ਗਈ। ਤੇ ਇਤਿਹਾਸਕਾਰ ਕਹਿੰਦਾ ਹੈ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਚਾਂਦਨੀ ਚੌਂਕ ਦੇ ਲੋਕ ਕੋਠਿਆਂ ਤੇ ਚੜ੍ਹ ਕੇ ਵੇਂਹਦੇ ਰਹੇ ਤੇ ਭਾਈ ਸਤੀ ਦਾਸ ਦਾ ਸਰੀਰ ਰਿੱਝਦਾ ਰਿਹਾ ਰੂੰ ਚ। ਤੇ ਰਿੱਝਦੇ ਸਰੀਰ ਵਿੱਚੋਂ ਵੀ ਆਵਾਜ਼ ਆਉਂਦੀ ਜਾਈ, ਸਿਰ ਜਾਏ ਤਾਂ ਜਾਏ ਮੇਰਾ ਸਿੱਖੀ ਸਿਦਕ ਨਾ ਜਾਏ, ਸਿਰ ਜਾਏ ਤਾਂ ਜਾਏ ਮੇਰਾ ਸਿੱਖੀ ਸਿਦਕ ਨਾ ਜਾਏ, ਸਿੱਖੀ ਸਿਦਕ ਨਾ ਜਾਏ ਮੇਰਾ ਸਿੱਖੀ ਸਿਦਕ ਨਾ ਜਾਏ, ਸਿੱਖੀ ਅੰਦਰੋਂ ਤਰਲਾ ਪਾਓ, ਸਿੱਖੀ ਸਿਦਕ ਨਾ ਜਾਏ, ਸਿੱਖੀ ਸਿਦਕ ਨਾ ਜਾਏ, ਸਿੱਖੀ ਸਿਦਕ ਨਾ ਜਾਏ, ਸਿੱਖੀ ਸਿਦਕ ਨਾ ਜਾਏ। ਅਰਦਾਸ ਕਰੋ ਆਪਣੀ ਔਲਾਦ ਲਈ, ਅਰਦਾਸ ਕਰੋ ਆਪਣੇ ਲਈ, ਗੁਰੂ ਸਾਨੂੰ ਸਿੱਖੀ 'ਚ ਪਰਪੱਕ ਰੱਖੇ। ਹਨੇਰੀ ਬਹੁਤ ਆ ਗਈ, ਅੱਗ ਬਹੁਤ ਲੱਗ ਗਈ। ਅੱਜ ਬਚਨ ਚੱਲ ਰਿਹਾ ਸੀ ਕਿਸੇ ਗੁਰਮੁਖ ਪਿਆਰੇ ਨਾਲ, ਦਾਵਾ ਅਗਨ ਬਹੁਤ ਤਿਰਨ ਜਾਲੇ। ਪੜ੍ਹੀ ਬਾਣੀ ਕਿਸੇ ਨੇ? ਬੋਲੋ, ਹੱਥ ਖੜਾ ਕਰੋ, ਕਿਸੇ ਨੇ ਸ਼ਲੋਕ ਪੜ੍ਹਿਆ? ਦਾਵਾ ਅਗਨ, ਦਾਵਾ ਕਹਿੰਦੇ ਨੇ ਉਸ ਅੱਗ ਨੂੰ ਜਿਹੜੀ ਜੰਗਲ ਨੂੰ ਲੱਗਦੀ, ਉਹਨੂੰ ਕੀ ਕਹਿੰਦੇ? ਇੱਕ ਸਮੁੰਦਰ ਦੇ ਪਾਣੀ ਨੂੰ ਲੱਗਦੀ ਉਹਨੂੰ ਨਲ ਅਗਨੀ ਕਹਿੰਦੇ। ਇੱਕ ਮਾਂ ਦੇ ਪੇਟ ਵਿੱਚ ਸੜਦੀ ਉਹਨੂੰ ਜਠਰ ਅਗਨੀ ਕਹਿੰਦੇ। ਜਿਹੜੀ ਸਾਰੇ ਸੰਸਾਰ ਨੂੰ ਲੱਗੀ ਉਹਨੂੰ ਈਰਖਾ ਦੀ ਅੱਗ ਕਹਿੰਦੇ ਆ। ਲੱਗੀ ਕਿ ਨਹੀਂ ਸਾਰਿਆਂ ਨੂੰ? ਇੱਕ ਵਾਰ ਬੋਲੋ ਵਾਹਿਗੁਰੂ। ਲੱਗੀ ਹੈ ਕਿ ਨਹੀਂ? ਸਾਰੇ ਜਲ ਰਹੇ। ਮਗਰ ਜਿਹੜੀ ਅੱਗ ਦੀ ਅੱਜ ਮੈਂ ਬਚਨ ਕਰਨ ਲੱਗਾ, ਉਹ ਕਹਿੰਦੇ ਦਾਵਾ ਅਗਨ ਜੰਗਲ ਨੂੰ ਜਿਹੜੀ ਲੱਗਦੀ, ਵਾਂਸ ਨਾਲ ਵਾਂਸ ਘਿਸੜਦਾ ਏ, ਉਹਦੇ ਚੋਂ ਅੱਗ ਨਿਕਲਦੀ ਤੇ ਫਿਰ ਗੁਰਮੁਖ ਪਿਆਰੇ ਉਹ ਜੰਗਲ ਸਾੜ ਦਿੰਦੀ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਦਾਵਾ ਅਗਨ ਲੱਗ ਗਈ ਸੰਸਾਰ ਦੇ ਜੰਗਲ ਨੂੰ, ਹਰ ਬੰਦਾ ਈਰਖਾ 'ਚ ਜਲ ਗਿਆ, ਦੂਈ ਦਵੈਤ 'ਚ ਵਿਸ਼ੇ ਵਿਕਾਰਾਂ ਸੜ ਗਿਆ। ਤੇ ਫਿਰ ਇਹ ਕਹਿੰਦੇ ਕੋਈ ਹਰਿਆ ਬੂਟ ਰਿਓ ਰੀ। ਬੋਲੋਗੇ? ਉਤਰਾ ਆਖੋ ਨਾ, ਕੋਈ ਹਰਿਆ ਬੂਟ। ਦੂਰ ਤੱਕ ਨਜ਼ਰ ਮਾਰਿਆ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਸਾਰੇ ਸੜ ਗਏ।
ਕੋਈ ਕਿਤੇ ਸੰਸਾਰ 'ਚ ਇਹੋ ਜਿਹਾ ਜਿਹੜਾ ਕੁਰਹਿਤ ਨਹੀਂ ਕਰਦਾ, ਜਿਹੜਾ ਆਪਣੀ ਕਰਨੀ ਚੋਂ ਨਹੀਂ ਗਿਰਦਾ, ਸੱਚ ਬੋਲਦਾ, ਸੱਚਾ ਸਿੱਖ ਆ, ਜਿਹਨੂੰ ਅਸੀਂ ਸੱਚਾ ਸਿੱਖ ਕਹਿ ਸਕੀਏ। ਕੋਈ ਲੱਭੋ, ਉੱਤੋਂ ਤੋਂ ਲੈ ਲਓ ਥੱਲੇ ਤੱਕ, ਸਾਰੀ ਕੌਮ ਦੇ ਵਿੱਚੋਂ ਕਿੰਨੇ ਕੁ ਨੇ ਜਿਹੜੇ ਸੱਚੇ ਸਿੱਖ ਨੇ? ਆਖੋ ਸਤਿਨਾਮ ਸ੍ਰੀ। ਇੱਕ ਵਾਰ ਇੱਕ ਸਿੱਖ ਜੰਮੂ ਤੋਂ ਤੁਰਿਆ, ਆਖੋ ਸਤਿਨਾਮ ਸ੍ਰੀ ਵਾਹਿਗੁਰੂ, ਤੇ ਨੰਗੇ ਪੈਰੀਂ ਹਜ਼ੂਰ ਸਾਹਿਬ ਗਿਆ। ਜੰਮੂ ਕਿੱਡੀ ਦੂਰ ਆ ਤੇ ਹਜ਼ੂਰ ਸਾਹਿਬ ਕਿੱਡੀ ਦੂਰ, ਤੁਰ ਕੇ ਗਿਆ, ਤੁਰ ਕੇ ਪਤਾ ਨਹੀਂ ਕਿੰਨੀ ਚਿਰ ਬਾਅਦ ਪਹੁੰਚਿਆ। ਪੈਰਾਂ ਦੇ ਵਿੱਚ ਛਾਲੇ ਪੈ ਗਏ, ਲਹੂ ਵਗਣ ਲੱਗ ਪਿਆ, ਗਰਮੀ ਦੇ ਦਿਨ ਸੀ, ਰਾਤ ਥੱਕਾ ਟੁੱਟਾ ਲੰਮੇ ਪਿਆ, ਇੱਕ ਇੱਕ ਕਦਮ ਤੇ ਇੱਕੋ ਅਰਦਾਸ ਕਰਦਾ ਗਿਆ, ਮੈਂ ਤੇਰੇ ਕੋਲੋਂ ਕੁਛ ਨਹੀਂ ਮੰਗਦਾ, ਇੱਕ ਵਾਰ ਤੂੰ ਮੇਰੇ ਸਾਹਮਣੇ ਆ, ਮੈਂ ਤੇਰੇ ਨਾਲ ਇੱਕ ਗੱਲ ਕਰਨੀ। ਆਖੋ ਸਤਿਨਾਮ ਸ੍ਰੀ। ਤੇ ਉਹ ਸਿੱਖ ਨੇ ਆਪਣੀ ਜੀਵਨ katha 'ਚ ਲਿਖੀ, ਜਦੋਂ ਮੈਂ ਰਾਤ ਨੂੰ ਹਜ਼ੂਰ ਸਾਹਿਬ ਸੁੱਤਾ, ਮੇਰੇ ਸਿਰ ਨੂੰ ਹਿਲਾ ਕੇ ਕਹਿੰਦਾ, ਉੱਠ ਜਿਹਨੂੰ ਯਾਦ ਕਰਦਾ ਉਹ ਆ ਗਿਆ। ਆਖੋ ਸਤਿਨਾਮ। ਮੈਂ ਉਹਦੀ ਗੋਦ 'ਚ ਬੈਠਾ, ਮੈਂ ਉਹ ਪੜ੍ਹਿਆ, ਉੱਠ ਜਿਹਨੂੰ ਯਾਦ ਕਰਦਾ, ਜੋ ਮੰਗੇ ਠਾਕੁਰ ਆਪਣੇ ਦੇ, ਜਿਹਨੂੰ ਯਾਦ ਕਰਦਾ ਉਹ ਆਇਆ ਹੀ। ਉੱਠ, ਕੀ ਗੱਲ ਕਰਨੀ ਮੇਰੇ ਨਾਲ? ਇੱਕ ਇੱਕ ਬਚਨ ਤੇ ਕਹਿੰਦਾ ਆਇਆ, ਮੈਂ ਗੱਲ ਕਰਨੀ, ਕੀ ਪੁੱਛਣਾ ਹੈ? ਉਹ ਸਿੱਖ ਕਹਿੰਦਾ ਮੈਂ ਕੁਛ ਨਹੀਂ ਪੁੱਛਿਆ, ਮੈਂ ਪੁੱਛਿਆ ਕਲਗੀਆਂ ਵਾਲਿਆ ਪਾਤਸ਼ਾਹ ਤੂੰ ਕਹਿੰਦਾ ਸਾਂ ਰਾਜ ਕਰੇਗਾ ਖਾਲਸਾ। ਬੋਲੋ, ਉਹ ਕਿੱਦਣ ਦੇਣਾ ਜੇ? ਮੈਂ ਇਹ ਪੁੱਛਣਾ, ਕੌਮ ਨਿਰਾਸ਼ਤਾ ਦੇ ਆਲਮ ਵਿੱਚ ਹੈ, ਕੌਮ ਢਹਿੰਦੀ ਕਲਾ ਵੱਲ ਜਾ ਰਹੀ ਆ, ਬਾਣੀ ਪੜ੍ਹਦੀ ਨਹੀਂ, ਸਿਮਰਨ ਛੁੱਟਦਾ ਜਾਂਦਾ ਹੈ, ਨਿਤਨੇਮ ਛੁੱਟਦਾ ਜਾਂਦਾ ਹੈ, ਮਹਾਰਾਜ ਰਾਜ ਕਦੋਂ ਦੇਣਾ ਜੇ? ਤੇ ਮੇਰੇ ਸਾਹਿਬ ਨੇ ਕਿਹਾ ਚੰਗੀ ਤਰ੍ਹਾਂ ਯਾਦ ਕਰ, ਮੈਂ ਕਿਹਾ ਸੀ ਰਾਜ ਕਰੇਗਾ ਖਾਲਸਾ। ਖਾਲਸਾ ਕੌਣ? ਜਾ ਫਿਰ ਤੂੰ ਇੱਕ ਵਾਰ ਫਿਰ ਯਾਤਰਾ ਕਰੀਂ, ਕੋਈ ਖਾਲਸਾ ਲੱਭ ਕੇ ਲਿਆ। ਖਾਲਸਾ ਕੌਣ ਜੀ? ਪਤਾ ਇੱਕ ਬਚਨ ਲਿਖਿਆ ਕਿ ਸਰਬਲੋਚ, ਖਾਲਸਾ ਖੁਦ ਖੁਦਾ, ਖਾਲਸਾ ਖੁਦ, ਬੋਲੋ ਨਾ, ਖਾਲਸਾ। ਇਹ ਖੁਦਾ ਹੋਰ ਨਹੀਂ ਕਿਸੇ ਨੂੰ, ਇਹ ਖੁਦ ਹੀ ਖੁਦਾ ਹੈ। ਖਾਲਸਾ ਜੇ ਪੂਰਾ ਹੋਵੇ ਤੇ ਖਾਲਸਾ ਇਹ ਈਨ ਨਾ ਮੰਨੇ ਕਿਸੇ ਦੀ, ਈਨ ਬਿਨਾਂ ਸੱਚੇ ਪਾਤਸ਼ਾਹ, ਇਹ ਤੋਂ ਬਿਨਾਂ ਇਹ ਕਿਸੇ ਦੀ ਈਨ ਨਹੀਂ ਮੰਨਦਾ। ਮਗਰ ਅਸੀਂ ਤੇ ਜਿਹਦੇ ਕੋਲ ਗਏ ਅੱਜ ਉਹਦੀ ਈਨ ਮੰਨਣ ਨੂੰ ਤਿਆਰ, ਕਿਹਨੂੰ ਰਾਜ ਦੇ ਦਿਓ? ਸਿੱਖ ਨਹੀਂ ਅਸੀਂ ਬਣ ਸਕੇ, ਅਸੀਂ ਖਾਲਸਾ ਕਿੱਥੋਂ ਬਣਾਂਗੇ? ਤੇ ਮੇਰੇ ਸਤਿਗੁਰੂ ਕਹਿੰਦੇ ਉਹਨੂੰ ਭਾਈ ਦਾ ਪਤੀ ਭਾਈ ਮਤੀ ਦੱਸਦਾ, ਤਿੰਨ ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਸਰੀਰ ਰਿੱਝਦਾ ਰਿਹਾ ਤੇ ਸਿੱਖੀ ਸਿਦਕ ਦੀ ਅਰਦਾਸ ਹੁੰਦੀ ਰਹੀ। ਹੁਣ ਤੀਸਰੇ ਦੀ ਵਾਰੀ ਆਈ, ਆਖੋ ਸਤਿਨਾਮ ਸ੍ਰੀ। ਤੀਸਰੇ ਨੂੰ ਆਖਿਆ ਤੇਰੀ ਕੀ ਰਜ਼ਾ ਹੈ? ਆਓ ਦੋਵਾਂ ਨੂੰ ਵੇਖ, ਇੱਕ ਨੂੰ ਪਾੜ ਦਿੱਤਾ ਆਰੇ ਨਾਲ, ਇੱਕ ਨੂੰ ਦਰੂ ਵਿੱਚ ਬੰਨ੍ਹ ਕੇ ਸਾੜ ਦਿੱਤਾ ਹੈ। ਤੂੰ ਬਚਣਾ ਚਾਹੁੰਦਾ ਹੈ? ਤੂੰ ਜਾਨ ਬਚਾ ਸਕਦਾ ਹੈ?
ਕੇਵਲ ਸਾਡਾ ਕਹਿਣਾ ਮੰਨ ਲਾ। ਤੇ ਕਮਾਲ ਦੀ ਗੱਲ ਸੀ, ਇੱਕ ਵਾਰ ਭਾਈ ਦਿਆਲੇ ਨੇ ਨੇਤਰਾਂ 'ਚ ਨੇਤਰ ਪਾ ਕੇ ਆਖਿਆ, ਕੀ ਤੇਰਾ ਕਹਿਣਾ, ਦੱਸ ਤੂੰ ਕੀ ਮਨਾਉਣਾ ਚਾਹੁੰਦਾ ਮੈਨੂੰ? ਗੁਰੂ ਨਾਲੋਂ ਟੁੱਟ ਜਾ। ਅੱਜ ਤੇ ਸਾਨੂੰ ਕਿਸੇ ਨੇ ਸਿਰ ਤੇ ਆਰੇ ਨਹੀਂ ਰੱਖੇ, ਅਸੀਂ ਤੇ ਸ਼ੌਂਕ ਨਾਲ ਮਨਾ ਲਏ। ਕੇਸ ਦਾੜੇ ਅਸੀਂ ਸ਼ੌਂਕ ਨਾਲ, ਇਹਨੂੰ ਸ਼ੌਂਕ ਕਹਿੰਦੇ, ਸ਼ੌਂਕ। ਇਹੋ ਜਿਹੇ ਸ਼ੌਂਕ ਨੂੰ ਕੀ ਆਖੋ ਜਿਹੜਾ ਸ਼ੌਂਕ ਨਰਕ ਦੇ ਦਰਵਾਜ਼ਿਆਂ ਤੱਕ ਤੁਹਾਨੂੰ ਲੈ ਜਾਏ। ਤੁਸੀਂ ਕੀ ਸੋਚਦੇ ਹੋ ਦਾੜਾ ਕੇਸ ਕਟਾ ਕੇ ਤੁਹਾਨੂੰ ਕਦੀ ਅੰਦਰ ਵੜਨ ਦੂਗਾ ਕਲਗੀਆਂ ਵਾਲਾ? ਆਖੋ ਸਤਨਾਮ ਸ੍ਰੀ। ਮੈਨੂੰ ਇੱਕ ਸਾਧੂ ਨੇ ਦੱਸਿਆ ਸੀ ਪੰਜ ਕੁ ਮਿੰਟ ਉੱਤੇ ਹੋ ਚੱਲੇ ਜੇ, ਜੇ ਤੁਸੀਂ ਵਿਚਾਰ ਨਾ ਕਰੋ ਤੇ। ਆਖੋ ਸਤਨਾਮ ਸ੍ਰੀ। ਮੈਂ ਬਾਰ-ਬਾਰ ਘੜੀ ਵੱਲ ਤਾਂ ਆਵੇ ਨਾ ਵੀ ਮੈਨੂੰ ਕਿਸੇ ਨੇ ਕਿਹਾ ਸੀ ਇੱਥੇ ਪ੍ਰੋਗਰਾਮ ਕਰਨ ਤੋਂ ਪਹਿਲਾਂ ਵੀ ਭਾਈ ਜੀ ਨੌ ਵਜੇ ਸਾਡੀ ਸੰਗਤ ਦੌੜ ਜਾਂਦੀ। ਮੈਂ ਕਿਹਾ ਕਿਉਂ? ਮੈਂ ਕਿਹਾ ਕਿਉਂ? ਕਹਿੰਦੇ ਜੀ ਸਾਰੇ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਦੇ। ਮੈਂ ਕਿਹਾ ਫਿਰ ਤੇ ਮੈਂ ਚਰਨ ਧੋਊਂ ਉਹਨਾਂ ਦੇ ਜੇ ਨਿਤਨੇਮ ਕਰਦੇ। ਮਗਰ ਮੈਂ ਕੱਲ ਆਉਂਦਿਆਂ ਪੁੱਛਿਆ, ਹੱਥ ਖੜੇ ਕਰੋ ਕਿੰਨੇ ਨਿਤਨੇਮ ਕਰਦੇ? ਆਖੋ ਸਤਨਾਮ। ਮੈਂ ਸੰਗਤ ਦਾ ਮਜ਼ਾਕ ਨਹੀਂ ਕਰਦਾ, ਤੁਸੀਂ ਰੱਬ ਰੂਪ ਹੋ, ਮਗਰ ਮੈਂ ਜੋ ਕਹਿ ਰਿਹਾ ਵੀ ਜੇ ਤੁਹਾਨੂੰ ਅਜੇ ਕਾਹਲ ਨਹੀਂ ਪੰਜ ਮਿੰਟ ਹੋਰ ਦੇ ਦਿਓ। ਆਖੋ ਸਤਨਾਮ ਸ੍ਰੀ। ਗੱਜ ਕੇ ਬੋਲੋ ਸਤਨਾਮ। ਭਾਈ ਦਿਆਲੇ ਜੀ ਦੇ ਜੀਵਨ ਦੇ ਵਿੱਚੋਂ ਜਦੋਂ ਭਾਈ ਦਿਆਲੇ ਨੂੰ ਆਖਿਆ ਕਿ ਗੁਰੂ ਨਾਲੋਂ ਟੁੱਟ ਜਾ ਤੇ ਤੈਨੂੰ ਜੀਵਨ ਮਿਲ ਜੂ, ਉਹ ਕਹਿਣ ਲੱਗਾ ਕਮਾਲ ਦੀ ਗੱਲ ਆ, ਇੱਕ ਮੱਛੀ ਨੂੰ ਕੱਢ ਕੇ ਪਾਣੀ ਵਿੱਚੋਂ ਤੇ ਕਹਿੰਦਾ ਤੈਨੂੰ ਜੀਵਨ ਮਿਲ ਜੂ, ਤੂੰ ਸਿਧਾਂਤ ਜਾਣਦਾ ਏ? ਗੁਰੂ ਦੇ ਚਰਨ ਮੇਰੇ ਲਈ ਜਲ ਨੇ, ਤੂੰ ਜਲ ਨਿਧ ਹਉ ਜਲ ਕਾ ਮੀਨ, ਤੂੰ ਜਲ ਨਿਧ ਹਉ ਜਲ ਕਾ ਮੀਨ, ਤੂੰ ਜਲ ਨਿਧ ਦੇ ਖਜ਼ਾਨਾ ਏ, ਮੈਂ ਉਸ ਜਲ ਦਾ ਪਾਣੀ 'ਚ ਰਹਿਣ ਵਾਲਾ ਇੱਕ ਜੀਵ ਹਾਂ, ਕਿਸ ਤਰ੍ਹਾਂ ਰਹਿ ਕਿਸ ਤਰ੍ਹਾਂ ਸਕੇ? ਜਿਉ ਮਛਲੀ ਬਿਨ ਪਾਣੀਏ ਕਿਉ ਜੀਵਨ ਪਾਵੇ, ਬੂੰਦ ਵਿਹੂਣਾ ਚਾਤਰ ਕੋ ਕਿਉ ਕਰ ਤ੍ਰਿਪਤਾਵੇ, ਨਾਦ ਕੁਰੰਕੇ ਵਿਦਿਆ ਸਨਮੁਖ ਉਠ ਧਾਵੇ, ਭਵਰ ਲੋਭੀ ਕੁਸਮ ਵਾਸਤਾ ਮਿਲ ਆਪ ਬੰਧਾਵੇ। ਤੇ ਪਿੱਛੇ ਲਿਖਿਆ ਤਿਉ ਸੰਤ ਜਨਾ ਹਰ ਪ੍ਰੀਤ ਹੈ। ਬੋਲੋ ਤਿਉ ਦੇਖ ਦਰਸ ਅਗਾਵੈ। ਇਹ ਦਰਸ਼ਨ ਵੇਖ ਕੇ ਜਿਉਂਦੇ ਰਹਿ ਸਕਦੇ, ਉਤਰਾ ਨਹੀਂ ਰਹਿ ਸਕਦੇ। ਸਿੱਖ ਜਿਉਂਦਾ ਹੀ ਨਹੀਂ ਰਹਿ ਸਕਦਾ ਗੁਰੂ ਤੋਂ ਬਿਨਾਂ। ਹੋਵੇ ਸਿੱਖ। ਤੇ ਭਾਈ ਦਿਆਲੇ ਨੂੰ ਕਹਿਣ ਲੱਗੇ ਫਿਰ ਤੂੰ ਵੇਖ ਲੈ ਤੇਰੇ ਨਾਲ ਕਿਸ ਤਰ੍ਹਾਂ ਕਰਨੀ। ਉਹਨੇ ਕਿਹਾ ਤੂੰ ਕਰਕੇ ਵਿਖਾ, ਕੀ ਕਰੇਗਾ? ਕਹਿਣ ਲੱਗੇ ਆ ਪਾਣੀ ਦੀ ਦੇਗ ਉਬਲਣ ਡਈ, ਇਹਦੇ ਵਿੱਚ ਤੈਨੂੰ ਅਸੀਂ ਬਹਾਉਣਾ ਹੈ। ਕਹਿਣ ਲੱਗਾ ਚੰਗਾ, ਮੈਂ ਦੋ ਮਿੰਟ ਲਈ ਆਪਣੇ ਰੱਬ ਨੂੰ ਹੋਰ ਤੀਬਰਤਾ ਨਾਲ ਯਾਦ ਕਰ ਲਾਂ ਤੇ ਤੈਨੂੰ ਕਿਤੇ ਸ਼ੱਕ ਨਾ ਰਹਿ ਜਾਏ ਕਿ ਪਾਣੀ ਪੂਰਾ ਨਹੀਂ ਸੀ ਉਬਲਿਆ, ਇਹਨੂੰ ਚੰਗੀ ਤਰ੍ਹਾਂ ਉਬਾਲ ਲਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਅੱਗ ਲਾਈ, ਬੁਲ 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 ਕਰਕੇ ਪਾਣੀ ਉਬਲਿਆ।
ਤੇ ਭਾਈ ਦਿਆਲੇ ਤੇ ਬਾਹੋਂ ਫੜ ਕੇ ਜਦੋਂ ਜਲਾਦ ਆਖਣ ਲੱਗਾ, ਉੱਠ ਚੱਲੀਏ ਦੇਗ ਵੱਲ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਿੱਥੇ ਚੱਲੀਏ? ਦੇਗ ਵੱਲ। ਤੇ ਭਾਈ ਦਿਆਲੇ ਨੇ ਆਖਿਆ, ਤੂੰ ਮੇਰੀ ਬਾਂਹ ਕਿਉਂ ਫੜਦਾ ਹੈ? ਜੇ ਤੂੰ ਮੈਨੂੰ ਬਾਹੋਂ ਫੜ ਕੇ ਖੜਿਆ ਦੇਗ ਤੱਕ ਤੇ ਇਤਿਹਾਸ ਦੇ ਪੰਨੇ ਹੀ ਬਦਲ ਜਾਣਗੇ। ਵੇਖਣ ਵਾਲੇ ਲੋਕੀ ਆਖਣਗੇ ਭਾਈ ਸਾਹਿਬ ਜਾਣਾ ਨਹੀਂ ਸੀ ਚਾਹੁੰਦੇ, ਫੜ ਕੇ ਪਾਇਆ। ਆਖੋ ਸਤਨਾਮ ਸ੍ਰੀ। ਭਾਈ ਸਾਹਿਬ ਜਾਣਾ ਨਹੀਂ ਸੀ ਚਾਹੁੰਦੇ, ਫੜ ਕੇ ਪਾਇਆ। ਉਹਨੇ ਕਿਹਾ ਕੀ ਕਰੇਗਾ? ਕਹਿੰਦਾ ਕਿਤੇ ਆਸ਼ਿਕ ਦੀ ਆਪਣੇ ਮਹਿਬੂਬ ਵੱਲ ਜਾਣ ਦੀ ਚਾਲ ਤਾਂ ਵੇਖੀ, ਇੱਕ ਆਸ਼ਿਕ ਨੂੰ ਆਪਣੀ ਜਗ੍ਹਾ ਤੇ ਜਾਂਦਿਆਂ ਤੇ ਵੇਖੀ। ਉਹਨੇ ਕਿਹਾ ਕਿਸ ਤਰ੍ਹਾਂ ਜਾਏਗਾ? ਫਿਰ ਉਬਲ ਗਈ ਦੇਗ, ਤੇਗ ਬਹਾਦਰ ਪਿਤਾ ਜੀ ਵੱਲ ਮੂੰਹ ਕਰਕੇ ਭਾਈ ਦਿਆਲੇ ਨੇ ਕੀਤੀ ਅਰਦਾਸ, ਤੇਰੇ ਤੋਂ ਬਿਨਾਂ ਮੇਰਾ ਸਿਦਕ ਨਹੀਂ ਨਿਭ ਸਕਦਾ, ਤੇਰੀ ਰਹਿਮਤ ਚਾਹੀਦੀ ਮੈਨੂੰ। ਵੇਖੋ ਸਿੱਖ ਅਰਦਾਸਾਂ ਕਰਨ ਡਿਆ, ਤੇਰੀ ਕਿਰਪਾ ਤੋਂ ਬਿਨਾਂ ਮੇਰਾ ਅਜੇ ਸਿਦਕ ਵਿੱਚ ਪਰਪੱਕ ਕੀਤੇ ਸੀ, ਮਗਰ ਫਿਰ ਵੀ ਤੁਰਨ ਲੱਗੇ, ਤੁਰ ਪਿਆ ਤੇ ਕਹਿਣ ਲੱਗਾ ਤੇਰੇ ਭਰੋਸੇ ਪਿਆਰੇ ਮੈਂ ਗਾੜੇ। ਮੇਰੇ ਜੀਵਨ 'ਚ ਬੜੀਆਂ ਗਲਤੀਆਂ ਹੋਈਆਂ ਹੋਣ ਗੁਰੂ ਤੇਗ ਬਹਾਦਰ ਸਾਹਿਬ, ਮੈਂ ਉਹਨਾਂ ਗਲਤੀਆਂ ਤੋਂ ਡਰਦਾ, ਮੈਂ ਬਹੁਤ ਕੀਤੀਆਂ ਹੋਣਗੀਆਂ, ਮੈਂ ਭੁੱਲਣ ਹਾਰ ਹਾਂ ਜੀਵ, ਮਗਰ ਹੁਣ ਉਬਲਦੀ ਦੇਗ 'ਚ ਬਹਿਣਾ, ਮੇਰਾ ਸਿਦਕ ਨਿਭ ਜਾਏ, ਮੇਰਾ ਸਿਦਕ ਨਿਭ ਜਾਏ। ਤੇ ਫਿਰ ਭਾਈ ਦਿਆਲਾ ਤੁਰਿਆ ਤੇ ਮੈਂ ਕਿਤਾਬ ਇੱਕ ਪੜ੍ਹੀ, ਭਾਈ ਦਿਆਲਾ ਇੱਕ ਪੈਰ ਚੁੱਕਦਾ ਸੀ ਕਹਿੰਦਾ ਵਾਹੇ, ਦੂਸਰਾ ਤੇ ਚੁੱਕਦਾ ਸੀ ਤੇ ਗੁਰੂ ਵਾਹੇ ਗੁਰੂ ਵਾਹੇ ਗੁਰੂ। ਪੰਦਰਾਂ ਕੁ ਕਦਮਾਂ ਤੋਂ ਭਾਈ ਦਿਆਲਾ waheguru waheguru ਕਰਦਾ ਆਇਆ, ਉਬਲਦੀ ਦੇਗ 'ਚ ਚੌਂਕੜਾ ਮਾਰ ਕੇ ਆਪ ਬਹਿ ਗਿਆ। ਸੰਸਾਰ ਨੇ ਵੇਖਿਆ ਆਲੂ ਵਾਂਗ ਉਬਲ ਗਿਆ ਗੁਰੂ ਦਾ ਸਿੱਖ, ਮਗਰ ਉਹ ਗੱਲ ਨਹੀਂ ਕਰਕੇ ਗਿਆ ਜਿਹਦੀ ਚਿੰਤਾ ਹੈ ਜੋ ਅਨਹੋਣੀ। ਗੁਰੂ ਤੋਂ ਮੁਖ ਮੋੜ ਜਾਣਾ ਅਨਹੋਣੀ ਹੈ। ਇਹ ਸਾਡੇ ਸਿਧਾਂਤ ਵਿੱਚ ਲਿਖਿਆ ਹੈ, ਪੁਰਜਾ ਪੁਰਜਾ ਕੱਟ ਮਰੇ। ਬੋਲੋ ਪੁਰਜਾ ਪੁਰਜਾ ਕੱਟ ਮਰੇ। ਤੇ ਅੱਗੇ ਕੀ ਲਿਖਿਆ? ਇਹ ਮੇਰੇ ਸਿਧਾਂਤ 'ਚ ਲਿਖਿਆ ਹੈ, ਸਿੱਖ ਆਪਣੇ ਜੀਵਨ 'ਚ ਪੁਰਜਾ ਪੁਰਜਾ ਕੱਟ ਜਾਏ, ਆਪਣੇ ਗੁਰੂ ਤੋਂ ਬੇਮੁਖ ਨਾ ਹੋਵੇ। ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ। ਬੋਲੋ ਨਾ, ਜੇ ਕੋ ਸਿੱਖ, ਇਹ ਮਾਲਕ ਦੀ ਸ਼ਹਿਦ ਨਾਲੋਂ ਮਿੱਠੀ ਬਾਣੀ ਜੇ ਇੱਕ ਵਾਰ ਬੋਲੋ, ਜੇ ਕੋ ਸਿੱਖ ਹੋਵੇ ਤਾਂ ਸਨਮੁਖ ਸਿੱਖ ਕੋਈ, ਫਿਰ ਉੱਤੋਂ ਉੱਤੋਂ ਨਹੀਂ, ਆਹ ਉੱਤੋਂ ਉੱਤੋਂ ਨਹੀਂ, ਜੀਉ ਰਹੇ ਗੁਰੂ ਨਾਨਕ। ਅੱਗੇ ਲਿਖਿਆ ਜੀਉ ਰਹੇ, ਅੰਦਰੋਂ ਜੁੜੇ ਗੁਰੂ ਦੇ ਨਾਲ, ਉੱਤੋਂ ਉੱਤੋਂ ਨਹੀਂ ਵੀ ਅਸੀਂ ਸਿੱਖ ਹਾਂ, ਕੜਾਹ ਪ੍ਰਸ਼ਾਦੀ ਦੇਗ ਲਈ ਤੇ ਸ਼ਾਮ ਨੂੰ ਫਿਰ ਠੇਕੇ ਤੇ, ਨਹੀਂ ਨਹੀਂ, ਜੀਉ ਰਹੇ। ਆਖੇ ਗੁਰੂ ਮੈਨੂੰ ਚੌਵੀ ਘੰਟੇ ਵੇਖਦਾ ਹੈ, ਗੁਰੂ ਮੈਨੂੰ, ਕਿਉਂਕਿ ਜੀਉ ਜੁੜ ਗਿਆ ਨਾ, ਜੀਉ ਰਹੇ ਗੁਰ ਕੇ ਚਰਨ ਹਿਰਦੇ ਧਿਆਏ ਅੰਤਰ ਆਤਮੈ ਸੰਭਾਲੇ। ਗੁਰੂ ਦਾ ਸਿੱਖ ਸਨਮੁਖ ਆਪ ਛੱਡ ਸਦਾ ਰਹੇ ਪਰਣੇ, ਗੁਰ ਬਿਨ ਅਵਰ ਨਾ ਜਾਣੇ ਕੋਏ। ਉਹ ਸਿੱਖਾ ਕਿਹਨੂੰ ਸਿੱਖ ਆਖ ਦੇਵਾਂ, ਤੂੰ ਤਾਂ ਗੁਰੂ ਤੋਂ ਬਿਨਾਂ ਹੋਰ ਨਾ ਬਣਿਆਂ ਦੀਆਂ ਬਾਹਾਂ 'ਚ ਪਾਈ ਫਿਰਦਾ ਬਾਹਾਂ, ਮੈਂ ਤੈਨੂੰ ਸਿੱਖ ਕਿਸ ਤਰ੍ਹਾਂ ਆਖਾਂ? ਗੁਰ ਬਿਨ ਅਵਰ ਨਾ ਜਾਣੇ। ਸਿੱਧੀ ਜੀ ਗੱਲ ਆ, ਔਰਤ ਤੇ ਮਰਦ ਦੀ ਜੋੜੀ ਦੇ ਵਿੱਚ ਆਪਾਂ ਕਹਿੰਦੇ ਆ ਤੀਸਰਾ ਰਲਿਆ ਤੇ ਝੁੱਗਾ ਗਲਿਆ। ਸਿੱਖਾ ਤੇਰੇ ਤੇ ਗੁਰੂ ਦੇ ਵਿੱਚ ਵੀ ਲਿਖਿਆ, ਹਮ ਤੁਮ ਬੀਚ ਭਇਓ ਨੀ ਕੋਈ, ਤੁਮੈ ਸੋ ਕੰਤ ਨਾਰ ਹਮ ਸੋਈ। ਲਿਖਿਆ ਜੀ ਇਸ ਤਰ੍ਹਾਂ, ਹਮ ਤੁਮ ਬੀਚ ਭਇਓ ਨੀ ਕੋਈ, ਤੇਰੇ ਤੇ ਮੇਰੇ ਵਿੱਚ ਤੀਸਰਾ ਕੌਣ? ਸ਼ਬਦ ਤੇ ਸੁਰਤ ਵਿੱਚ, ਸੁਰਤ ਔਰਤ ਹੈ, ਸ਼ਬਦ ਪਤੀ ਹੈ। ਇਹਦੇ ਵਿੱਚ ਜਦੋਂ ਕੋਈ ਐਡੇ ਚੋਲੇ ਤੇ ਗੋਲ ਪੱਗ ਵਾਲਾ ਆਣ ਕੇ ਖਲੋ ਜਾਂਦਾ, ਫਿਰ ਝੁੱਗੇ ਗਲਦੇ। ਸਿੱਖ ਜਾਵੇ ਸਿੱਧਾ ਗੁਰੂ ਦੇ ਕੋਲ, ਸਿੱਖ ਤੇ ਗੁਰੂ ਨਾਤਾ ਜੁੜ ਗਿਆ, ਕੋਈ ਤੀਸਰਾ ਨਹੀਂ ਵਿੱਚ। ਤੀਸਰਾ ਆਊਗਾ ਤੇ ਜ਼ਿੰਦਗੀ ਦਾ ਝੁੱਗਾ ਗਲੂਗਾ, ਕਿਉਂਕਿ ਤੀਸਰੇ ਨੂੰ ਪਤਾ ਹੈ ਜੇ ਇਹ ਪਤੀ ਨਾਲ ਜੁੜ ਗਈ ਮੈਨੂੰ ਰੋਟੀ ਕਿੰਨੇ ਖਵਾਉਣੀ। ਤੁਸੀਂ ਇੱਕ ਸਿੱਧਾ ਜਿਹਾ ਗੱਲ ਕਰੋ, ਇੱਥੇ ਖਲੋ ਜਾਓ, ਅਰਦਾਸ ਕਰੋ, ਤੇ ਜੇ ਤੁਸੀਂ ਆਖੋ ਜੀ ਮੇਰੀ ਅਰਦਾਸ ਨਹੀਂ ਸੁਣੀ ਜਾਂਦੀ, ਬਾਬਾ paramjit ਸਿੰਘ ਜੀ ਤੁਸੀਂ ਕਰੋ, ਤੇ ਮੈਂ ਤੁਹਾਡੇ ਪਿੱਛੇ ਖਲੋ ਕੇ ਕਰੂੰ ਕਿ ਅੱਗੇ? ਬੋਲੋ, ਕਿੱਥੇ ਖਲੋ ਕੇ ਅਰਦਾਸ ਕਰੂੰ? ਅੱਗੇ। ਤੇ ਤੁਹਾਨੂੰ ਕੀ ਕਹੂੰਗਾ, ਤੂੰ ਗੁਰੂ ਵੱਲੋਂ ਥੋੜਾ ਜਿਹਾ ਪਿੱਛੇ ਹੋ, ਤੂੰ ਗੁਰੂ ਵੱਲੋਂ ਥੋੜਾ ਜਿਹਾ, ਮੈਂ ਖਲੋਣਾ ਅਰਦਾਸ ਕਰਨ ਨੂੰ। ਜੇ ਮੇਰੀ ਨਾ ਮੰਨੀ ਗਈ ਤੁਸੀਂ ਇੱਕ ਹੋਰ ਬਾਬਾ ਲਿਆਓਗੇ। ਤਿੰਨ ਜਾਣੇ ਪਹਿਲੋਂ ਖਲੋਤੇ ਆ, ਹੁਣ ਦੋਵਾਂ ਤੋਂ ਤਿੰਨ ਹੋ ਗਏ ਸੀ, ਤੇ ਤਿੰਨਾਂ ਤੋਂ ਇੱਕ ਹੋਰ ਲੈਂਦਾ ਸੰਤ। ਆਖਿਆ ਜੀ ਆਹ ਬਾਬਾ ਜੀ ਅਰਦਾਸ ਕਰਨ ਤੇ ਮੰਨੀ ਜਾਂਦੀ। ਉਹ ਬਾਬੇ ਨੇ ਆਖਿਆ ਪਰਮਜੀਤ ਸਾਹਿਬ ਤੂੰ ਵੀ ਪਿੱਛੇ ਹੋ, ਉਹ ਵੀ ਮੈਂ ਵੀ ਦੋ ਕਦਮ ਪਿੱਛੇ ਹੋ ਗਿਆ, ਤੇ ਅਰਦਾਸ ਕਰਨ ਵਾਲਾ ਹੋਰ ਦੋ ਕਦਮ ਪਿੱਛੇ ਹੋ ਗਿਆ। ਆਪਾਂ ਪਿੱਛੇ ਹੁੰਦੇ ਹੁੰਦੇ ਬਾਬਿਆਂ ਨੂੰ ਅੱਗੇ ਖਿਲਾਰਦੇ, ਗੁਰੂ ਨਾਲੋਂ ਇੰਨਾ ਗੈਪ ਪਾ ਲੈਂਦੇ, ਗੁਰੂ ਨਾਲੋਂ ਟੁੱਟ ਹੀ ਜਾਂਦੇ, ਸਾਡਾ ਗੁਰੂ ਨਾਲੋਂ ਨਾਤਾ ਟੁੱਟ ਜਾਂਦਾ। ਗੁਰੂ ਦਾ ਸਿੱਖਾ ਮਨ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਗੁਰੂ ਅੱਗੇ ਆ ਤੇ ਆਪਣੇ ਆਪ ਨੂੰ ਉਬਲਦੀ ਦੇਗ ਵਿੱਚ ਉਬਾਲ ਕੇ ਭਾਈ ਦਿਆਲਾ ਆਪਣਾ ਆਪ ਨਿਸ਼ਾਵਰ ਕਰ ਗਿਆ ਤੇ ਜਲਾਦ ਨੂੰ ਕਹਿ ਗਿਆ, ਮੈਨੂੰ ਇਸ ਗੱਲ ਦੀ ਚਿੰਤਾ ਨਹੀਂ ਕਿ ਮਰ ਜਾਣਾ, ਕਿਉਂਕਿ ਜਿਹੜਾ ਆਇਆ ਉਹਨੇ ਮਰਨਾ ਤੇ ਹੈ ਹੀ, ਚਿੰਤਾ ਤਾਂ ਕੀ ਕੀਜੀਏ, ਇਹ ਤੇ ਅਨਹੋਣੀ ਨਹੀਂ ਹੈ, ਤੇ ਮਰ ਜਾਣਾ ਤੇ ਹੋਣੀ ਆ, ਸੰਸਾਰ 'ਚ ਜਿਹੜਾ ਆਇਆ ਉਹਨੇ ਜਾਣਾ ਹੈ। ਅਨਹੋਣੀ ਇਸ ਗੱਲ ਦੀ ਆ, ਚਿੰਤਾ ਮੈਨੂੰ ਇਸ ਗੱਲ ਦੀ ਆ ਕਿ ਕਿਤੇ ਮੈਂ ਗੁਰੂ ਦੇ ਕੋਲ ਜਾਂਦਾ ਜਾਂਦਾ ਮੇਰੇ ਕਦਮ ਨਾ ਲੜਖੜਾ ਜਾਣ, ਇਸ ਗੱਲ ਦੀ ਮੈਨੂੰ ਚਿੰਤਾ ਹੈ, ਤੇ ਚਿੰਤਾ ਮੇਰਾ ਗੁਰੂ ਦੂਰ ਕਰ ਦੂਗਾ, ਸਾਹਮਣੇ ਬੈਠਾ ਵਾ, ਮੇਰੇ ਸਿਰ ਤੇ ਹੱਥ ਰੱਖੂਗਾ। ਕੱਲ੍ਹ ਵਾਲੇ ਬਚਨ ਵਿੱਚ ਅੱਜ ਜਿਸ ਤਰ੍ਹਾਂ ਤਿੰਨ ਆਸ਼ਿਕਾਂ ਦੀ katha ਆਪ ਜੀ ਨੇ ਸੁਣੀ ਸਿੱਖਾਂ ਦੀ, ਕਿਹਦੀ ਕਿਹਦੀ? ਭਾਈ ਮਤੀ ਦਾ, ਸਤੀ ਦਾ, ਦਿਆਲਾ ਜੀ। ਤੇ ਮੈਂ ਇੱਕ ਬਚਨ ਆਪ ਜੀ ਨੂੰ ਕਹਿ ਚੱਲਿਆ, ਜਿਹੜਾ ਮੈਂ ਬਚਨ ਆਪ ਜੀ ਨਾਲ ਪੜ੍ਹਿਆ ਸੀ ਨਾ, ਮਨ ਬੈਰਾਗ ਭਇਆ ਦਰਸ਼ਨ ਦੇਖਣੇ ਕਾ ਚਾਓ। ਜਿੱਦਣ ਇੱਥੋਂ ਅਨੰਦਪੁਰ ਦੀ ਧਰਤੀ ਤੋਂ ਮੇਰਾ ਕਰਨ ਕਾਦਰ ਪਿਤਾ ਭਾਈ ਕਿਰਪਾ ਰਾਮ ਦੀ ਅਰਦਾਸ ਤੇ ਤੁਰਿਆ ਦਿੱਲੀ ਨੂੰ, ਤੇ ਰਾਹ ਦੇ ਵਿੱਚ ਇੱਕ ਫਕੀਰ ਅਰਦਾਸਾਂ ਕਰਦਾ ਸੀ, ਕਹਿੰਦਾ ਬਾਬਾ ਪੰਜਵੇਂ ਜਾਮੇ ਵਿੱਚ ਸਹਿ ਤੂੰ ਉਦੋਂ, ਧਿਆਨ ਦਿਓ, ਉਦੋਂ ਤੂੰ ਪੰਜਵੇਂ ਜਾਮੇ ਸਾਂ ਜਦੋਂ ਦਾ ਮੈਂ ਚੌਂਕੜਾ ਮਾਰ ਕੇ ਬੈਠਾ।
ਤੇ ਮੇਰੀ ਰੂਹ ਉਦੋਂ ਦੀ ਕਹਿੰਦੀ, ਮਨ ਬੈਰਾਗ ਭਇਆ, ਮਨ ਬੈਰਾਗ ਭਇਆ, ਮਨ ਬੈਰਾਗ ਭਇਆ, ਮਨ ਬੈਰਾਗ ਭਇਆ। ਦਰਸ਼ਨ ਦੇਖਣੇ ਕਾ ਚਾਉ, ਦਰਸ਼ਨ ਦੇਖਣੇ ਕਾ ਚਾਉ, ਦਰਸ਼ਨ ਦੇਖਣੇ ਕਾ ਚਾਉ, ਦਰਸ਼ਨ ਦੇਖਣੇ। ਦਾ ਸਰੀਰ ਵਿੱਚ ਇੱਕ ਸੌ ਪੰਜ ਸਾਲ ਦਾ ਸਾਧੂ ਹੋ ਗਿਆ ਮੁਸਲਮਾਨ ਫਕੀਰ। ਤੇ ਮੇਰੇ ਸਤਿਗੁਰੂ ਗਰੀਬ ਨਵਾਜ਼ ਨਾਵੇਂ ਪਾਤਸ਼ਾਹ ਦੇ ਸਰੀਰ ਦੇ ਵੀ ਉਹਨੂੰ ਦੀਦਾਰ ਹੁੰਦੇ ਨੇ। ਤੇ ਫਿਰ ਉਹ ਕੱਲਾ ਸੀਸ ਵੇਖ ਕੇ ਕਹਿੰਦਾ ਏ, ਭਾਈ ਜੈਤਿਆ, ਮੈਂ ਤਾਂ ਇਹਨਾਂ ਨਾਲ ਗੱਲਾਂ ਕਰਨੀਆਂ ਚਾਹੁੰਦਾ ਸਾਂ ਤੇ ਤੂੰ ਅੱਜ ਇਹਨਾਂ ਦਾ ਸੀਸ ਲੈ ਕੇ ਆ ਗਿਆ, ਹੁਣ ਇਹਨਾਂ ਦੀ ਜਗ੍ਹਾ ਤੇ ਗੱਦੀ ਤੇ ਕੌਣ ਆ? ਤੇ ਭਾਈ ਜੈਤਾ ਕਹਿੰਦਾ, ਹੁਣ ਇਹਨਾਂ ਦੀ ਗੱਦੀ ਤੇ ਇਹਨਾਂ ਦਾ ਬਾਲਕ ਗੋਬਿੰਦ ਰਾਏ ਹੈ। ਉਹ ਫਕੀਰ ਅਰਦਾਸਾਂ ਕਰਦਾ ਹੈ, ਜੇ ਤੂੰ ਕਦੀ ਮੇਰੇ ਹੱਥ ਜੋੜ ਕੇ ਬੇਨਤੀ ਦਾ ਸੁਨੇਹਾ ਉਹਨੂੰ ਦੇ ਗੋਬਿੰਦ ਰਾਏ ਨੂੰ, ਉਹਨੂੰ ਕਹੀਂ ਮਨ ਬੈਰਾਗ ਭਇਆ। ਇਹ katha ਕੱਲ ਨੂੰ ਸਰਵਣ ਕਰਿਓ, ਜਿੱਥੇ ਪਾਕੂ ਦੀ ਸ਼ਹੀਦੀ ਸੁਣਿਓ ਉੱਥੇ ਉਸ ਫਕੀਰ ਦੀ ਭਾਵਨਾ ਪੂਰੀ ਹੁੰਦੀ ਆਣ ਕੇ ਵੇਖਿਓ ਕਿਸ ਤਰ੍ਹਾਂ ਫਕੀਰ ਨੇ ਕੀ ਮੰਗਿਆ ਤੇ ਕੀ ਗੋਬਿੰਦ ਰਾਏ ਨੇ ਦਸ ਸਾਲ ਦੀ ਉਮਰ ਵਿੱਚ ਉਹਨੂੰ ਬਖਸ਼ਿਆ। ਇਹ ਚੰਡੀਗੜ੍ਹ ਤੋਂ ਰਾਜਪੁਰੇ ਦੇ ਰਾਹ ਦੇ ਵਿੱਚ ਜਗ੍ਹਾ ਜੇ, ਵਿਚਾਰ ਕਰਿਓ। ਕੱਲ ਨੂੰ ਪੁੱਛੂੰਗਾ, ਹੱਥ ਖੜਾ ਕਰੋ ਜਿਹੜੇ ਫਕੀਰ ਨੂੰ ਨਵਾਜਿਆ ਗੁਰੂ ਨੇ ਆਣ ਕੇ, ਕੱਲ ਵਿਚਾਰ ਕਰਾਂਗੇ ਜੀ। ਭੁੱਲਾਂ ਨਾ ਚਿਤਾਰਿਓ, ਅਸੀਸ ਦਿਓ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਨਸ਼ਿਆਂ ਦਾ ਤਿਆਗ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ
ਸਤਿਗੁਰੂ ਮੈਂ ਪਾਇਆ,
ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ
ਸ਼ਬਦ
ਸ਼ਬਦੋ ਗਾਓ ਹਰੀ ਤੇਰਾ ਮਨ ਜਿਨੀ ਵਸਾਇਆ।
ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ
ਤੂੰ ਮਨ ਮੇਰੇ ਦੁਖ ਸਭ ਵਿਸਾਰਿਆ।
ਅੰਗੀਕਾਰ ਨਾਮ ਸਮਰੱਥ ਸੁਆਮੀ ਸੋ ਕਿਉ ਮਨੋ
ਵਿਸਾਰੇ।
ਕਹੇ ਨਾਨਕ ਮਨ ਮੇਰੇ ਸਦਾ ਰਹੋ
ਸਾਚੇ
ਸਾਹਿਬਾ।